ਤੁਸੀਂ ਅਕਸਰ ਹੀ ਇਤਿਹਾਸ ਦੇ ਵਿੱਚ ਇਹ ਸੁਣਿਆ ਹੋਵੇਗਾ ਕਿ ਮਹਾਰਾਜੇ ਦੋਸ਼ੀਆਂ ਦੇ ਹੱਥ ਪੈਰ ਭੰਨ ਦਿੰਦੇ ਸੀ, ਪਰ ਸਿੱਖ ਰਾਜ ਦੇ ਵਿੱਚ ਅਜਿਹੀ ਕੋਈ ਵੀ ਐਗਜ਼ਾਮਪਲ ਨਹੀਂ ਮਿਲਦੀ ਕਿ ਦੋਸ਼ੀ ਨੂੰ ਏਡੀ ਵੱਡੀ ਸਜ਼ਾ ਦਿੱਤੀ ਗਈ ਹੋਵੇ। ਸਭ ਤੋਂ ਸਖਤ ਸਜ਼ਾ ਉਸ ਸਮੇਂ ਦੀ ਇਹ ਹੋਇਆ ਕਰਦੀ ਸੀ ਕਿ ਦੋਸ਼ੀ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਸੀ, ਉਸ ਨੂੰ ਦੇਸ਼ ਨਿਕਾਲਾ ਦੇ ਦਿੱਤਾ ਜਾਂਦਾ ਸੀ। Maharaja Ranjit Singh ਜੀ ਦਾ ਰਾਜ ਇੱਕ ਐਸਾ ਰਾਜ ਸੀ ਜਿਸ ਦੇ ਵਿੱਚ ਕੋਈ ਵੀ ਜੇਲ੍ਹ ਨਹੀਂ ਸੀ, ਕਿਸੇ ਨੂੰ ਵੀ ਫਾਂਸੀ ਨਹੀਂ ਦਿੱਤੀ ਗਈ ਸੀ, ਜਿਸ ਦਾ ਭਾਵ ਇਹ ਹੈ ਕਿ Maharaja Ranjit Singh ਜੀ ਦਾ ਰਾਜ ਏਡਾ ਜ਼ਿਆਦਾ ਖੁਸ਼ਹਾਲ ਸੀ ਕਿ ਉੱਥੇ ਨਾ ਕੋਈ ਚੋਰੀ ਚਕਾਰੀ ਹੁੰਦੀ ਸੀ, ਨਾ ਹੀ ਏਡੇ ਜ਼ਿਆਦਾ ਕੁਝ ਗੁਨਾਹ ਹੁੰਦੇ ਸੀ। ਪਰ ਇੱਥੇ ਵੀ ਸਾਨੂੰ ਬਥੇਰੇ ਐਗਜ਼ਾਮਪਲ ਮਾਫੀਆ ਦੀ ਹੀ ਮਿਲਦੀਆਂ ਨੇ, ਜਿਵੇਂ ਕਿ ਸੁਲਤਾਨ ਖਾਨ ਵਰਗੇ ਭਿੰਬਰ ਦੀਆਂ ਸ਼ਰਾਰਤਾਂ ਦੀਆਂ ਖਬਰਾਂ Maharaja Ranjit Singh ਜੀ ਕੋਲ ਆਮ ਹੀ ਪੁੱਜਦੀਆਂ ਕਰਦੀਆਂ ਸੀ। ਉਹ ਕਸ਼ਮੀਰ ਦੇ ਇਲਾਕੇ ਦੇ ਵਿੱਚ ਖਰੂਰ ਉਠਾਇਆ ਕਰਦਾ ਸੀ। ਜਦੋਂ ਪਹਿਲੀ ਵਾਰ ਇਸ ਨੂੰ ਫੜ ਕੇ Maharaja Ranjit Singh ਜੀ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਲੋਕ ਇਹ ਸੋਚ ਰਹੇ ਸੀ ਕਿ ਰਾਜਾ ਇਸ ਨੂੰ ਬਹੁਤ ਹੀ ਸਖਤ ਸਜ਼ਾ ਦੇਣਗੇ, ਇਸ ਨੂੰ ਤੋਪ ਦੇ ਅੱਗੇ ਰੱਖ ਕੇ ਉਡਾ ਦੇਣਗੇ। ਪਰ ਲੋਕ ਉਸ ਸਮੇਂ ਹੈਰਾਨ ਰਹਿ ਗਏ ਜਦੋਂ ਮਹਾਰਾਜਾ ਜੀ ਨੇ ਉਸ ਦੀਆਂ ਪੈਰਾਂ ਦੀਆਂ ਬੇੜੀਆਂ ਨੂੰ ਕਢਵਾ ਦਿੱਤਾ ਤੇ ਇਸ ਦੀ ਮਾਫੀ ਮੰਗਣ ਤੇ ਮਹਾਰਾਜੇ ਨੇ ਇਸ ਨੂੰ ਮਾਫ ਕਰ ਦਿੱਤਾ। ਤੇ ਸਿਰਫ ਇਹੀ ਇੱਕ ਉਦਾਹਰਣ ਨਹੀਂ, ਇਹੋ ਜਿਹੀਆਂ ਕਿੰਨੀਆਂ ਹੀ ਉਦਾਹਰਨਾਂ ਤੁਹਾਨੂੰ ਇਤਿਹਾਸ ਦੇ ਵਿੱਚ ਮਿਲ ਜਾਣਗੀਆਂ। ਸਿੱਖ ਰਾਜ ਦੇ ਸਮੇਂ Maharaja Ranjit Singh ਜੀ ਨੂੰ ਲੋਕ ਪਾਰਸ ਆਖਿਆ ਜਾਂਦਾ ਸੀ। ਇੱਕ ਸਮੇਂ Maharaja Ranjit Singh ਜੀ ਦੀ ਸਵਾਰੀ ਲਾਹੌਰ ਦੇ ਵਿੱਚੋਂ ਲੰਘ ਰਹੀ ਸੀ ਤਾਂ ਇੱਕ ਬੁੱਢੀ ਮਾਈ ਆਪਣੇ ਹੱਥ ਦੇ ਵਿੱਚ ਇੱਕ ਕਟੋਰੀ ਲੈ ਕੇ Maharaja Ranjit Singh ਕੋਲ ਭੱਜਦੀ ਭੱਜਦੀ ਆਂਦੀ ਹੈ ਤੇ ਇਹ ਮਾਈ ਇਹ ਲੋਕਾਂ ਦੀ ਭੀੜ ਨੂੰ ਚੀਰਦੀ ਹੋਈ Maharaja Ranjit Singh ਜੀ ਤੱਕ ਪਹੁੰਚ ਗਈ, ਪਰ ਸਿਪਾਹੀ ਉਸ ਨੂੰ ਰੋਕ ਦਿੰਦੇ ਨੇ ਤੇ ਮਾਈ ਦੇ ਰੌਲਾ ਪਾਉਣ ਤੇ Maharaja Ranjit Singh ਜੀ ਨੇ ਆਪਣਾ ਘੋੜਾ ਰੋਕ ਲਿਆ ਤੇ ਉਸ ਤੋਂ ਪੁੱਛਿਆ ਕਿ ਤੇਰੀ ਕੀ ਸਮੱਸਿਆ ਹੈ। ਤੇ ਇਹ ਆਖਿਆ ਜਾਂਦਾ ਹੈ ਕਿ ਇਹ ਗੱਲ ਸੁਣਨ ਤੋਂ ਬਾਅਦ ਮਾਈ Maharaja Ranjit Singh ਜੀ ਦੇ ਹੋਰ ਨੇੜੇ ਆਈ ਤੇ ਉਹ ਆਪਣਾ ਕਾਲਾ ਤਵਾ ਫੜ ਕੇ Maharaja Ranjit Singh ਜੀ ਦੇ ਪੈਰਾਂ ਦੇ ਨਾਲ ਰਗੜਨ ਲੱਗ ਗਈ। ਇਸ ਬੇਅਦਬੀ ਦਾ ਜਦੋਂ ਸੈਨਿਕਾਂ ਨੇ ਕਾਰਨ ਪੁੱਛਿਆ ਤਾਂ ਮਾਈ ਅੱਗੋਂ ਬੋਲਣ ਲੱਗ ਗਈ ਤਾਂ ਉਹ ਆਖਦੀ ਹੈ ਕਿ ਸਰਕਾਰ, ਸਾਡੇ ਲੋਕ ਆਖਦੇ ਨੇ ਕਿ ਮਹਾਰਾਜਾ ਪਾਰਸ ਹੈ, ਜਦੋਂ ਪਾਰਸ ਲੋਹੇ ਦੇ ਨਾਲ ਰਗੜਿਆ ਜਾਂਦਾ ਹੈ ਤਾਂ ਉਹ ਉਸ ਨੂੰ ਸੋਨਾ ਬਣਾ ਦਿੰਦਾ ਹੈ। ਮੈਂ ਇੱਕ ਗਰੀਬਣੀ ਹਾਂ ਤੇ ਆਪਣੇ ਗੁਜ਼ਾਰੇ ਦੇ ਲਈ ਆਪਣੇ ਲੋਹੇ ਦੇ ਤਵੇ ਨੂੰ ਸੋਨੇ ਦਾ ਬਣਾਉਣਾ ਚਾਹੁੰਦੀ ਹਾਂ। ਤੇ ਇਸ ਗੱਲ ਤੋਂ ਮਹਾਰਾਜਾ ਬਹੁਤ ਜ਼ਿਆਦਾ ਖੁਸ਼ ਹੋਏ ਤੇ ਉਹਨਾਂ ਨੇ ਆਪਣੇ ਸਿਪਾਹੀਆਂ ਨੂੰ ਆਖਿਆ ਕਿ ਇਸ ਤਵੇ ਦੇ ਤੋੜ ਦਾ ਸੋਨਾ ਇਸ ਬੀਬੀ ਨੂੰ ਦਿੱਤਾ ਜਾਏ। ਤੇ ਇਹੋ ਜਿਹੇ ਸੀ ਸਾਡੇ ਸਿੱਖ ਰਾਜ ਦੇ ਮਹਾਰਾਜੇ।